ਰਸ਼ ਕਿੰਨਾ ਜ਼ਿਆਦਾ।
ਤਿੰਨ ਭਰਾ ਮਰ ਗਏ।
ਅੱਛਾ ਜੀ।
ਤੇ ਦੋ ਭੈਣਾਂ ਮਰ ਗਈਆਂ।
ਓਹੋ।
ਤੇ ਇਕੱਲਾ ਹੀ ਆ ਮੈਂ।
ਠੀਕ ਆ।
ਤਾਂ ਹੀ ਤੇ ਕਿਹਾ ਵੀ ਆਵਾਂਗੇ ਇੱਕ ਦਿਨ। ਕਿੰਨੀਆਂ ਕਿਸ਼ਤਾਂ ਰਹਿ ਗਈਆਂ ਜੀ?
ਕਿਸ਼ਤਾਂ ਤਾਂ ਜੇ ਸਾਰੀਆਂ ਪਈਆਂ।
ਹਾਂ।
ਅਜੇ ਸਾਲ ਹੀ ਹੋਇਆ ਆਈ ਨੂੰ।
ਤੇ ਬੇਟਾ ਐਂ ਕਰ, ਤੈਨੂੰ ਮੈਂ ਇੱਕ ਦੱਸਦਾ ਕਮਾਈ ਕਰਨ ਦਾ ਤਰੀਕਾ, ਵੀ ਜ਼ਿਆਦਾ ਅੜਿਆ ਨਾ ਰਹੀਂ।
ਹਾਂਜੀ। ਹਾਂਜੀ। ਠੀਕ ਆ।
ਜੇ ਅੜ ਕੇ ਰਹੇਂਗੇ ਤੇ ਫਿਰ ਕਿਸ਼ਤਾਂ ਨਹੀਂ ਲੱਥਣੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਹੋ ਗਈ ਆ ਸ਼ੁਰੂਆਤ, ਤੇ ਸ਼ੁਰੂਆਤ ਕੁਛ ਐਦਾਂ ਹੋਈ ਆ ਵੀ ਆਪਾਂ ਇਹੀ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਮੱਥਾ ਟੇਕਣ ਕਰਕੇ ਤੇ ਉੱਥੇ ਆਪਾਂ ਨੂੰ ਦਿਖ ਗਿਆ ਲੰਗਰ, ਤੇ ਫਿਰ ਆਪਾਂ ਲੰਗਰ ਵਾਲੀ ਲੱਗ ਗਏ ਲਾਈਨ 'ਚ, ਕਿਉਂਕਿ ਘਰ ਦੇ ਆਉਂਦੇ ਪਏ ਸੀ ਪਿੱਛੇ ਆਟੋ 'ਤੇ ਤੇ ਮੈਂ ਬਾਈਕ 'ਤੇ ਪਹਿਲਾਂ ਆ ਗਿਆ ਸੀ। ਤਾਂ ਮੈਂ ਸੋਚਿਆ ਉਹਨਾਂ ਦੇ ਆਉਣ ਤੋਂ ਪਹਿਲਾਂ ਪੇਟ ਪੂਜਾ ਕੀਤੀ ਜਾਵੇ, ਕਿਉਂਕਿ ਘਰੋਂ ਮੈਂ ਅੱਜ ਭੁੱਖਾ ਹੀ ਆਇਆ ਸੀ ਤੇ ਬਾਰਾਂ ਵੱਜ ਚੁੱਕੇ ਸੀਗੇ। ਉਹਦਾ ਕਰਕੇ ਆਪਾਂ ਫਿਰ ਪੂੜੀਆਂ ਖਾਧੀਆਂ, ਓਹੋ ਸਵਾਦ ਆ ਗਿਆ। ਤੇ ਉਸ ਤੋਂ ਬਾਅਦ ਆਪਾਂ ਨੂੰ ਮਿਲੇ ਇੱਕ ਬਾਬਾ ਜੀ, ਉਹ ਤੁਹਾਨੂੰ ਦਿਖਾਉਂਦੇ ਅੱਗੇ। ਆ ਚੱਕੋ ਪੂੜੀਆਂ ਖਾ ਕੇ ਆਪਾਂ ਤੁਰ ਪਏ ਹਾਂ।
ਲਓ ਵੀ ਮਿੱਤਰੋ, ਲੰਗਰ ਖਾ ਕੇ ਹੋ ਗਏ ਆਪਾਂ ਵਿਹਲੇ ਤੇ ਹੁਣ ਆਪਾਂ ਲੱਭਣਾ ਆਪਣਾ ਟੱਬਰ, ਫੈਮਿਲੀ ਕਿੱਥੇ ਆ, ਕਿੱਥੇ ਗਏ, ਕਿੱਥੇ ਗਏ? ਆ ਜੀ ਲੱਭ ਗਏ, ਲੱਭ ਗਏ, ਲੱਭ ਗਏ, ਆ ਲੱਭ ਗਏ। ਹੁਣੇ ਦਿਖਾਉਣਾ ਤੁਹਾਨੂੰ। ਆ ਗਏ, ਆ ਗਏ, ਆ ਗਏ।
ਪ੍ਰਿੰਟਡ ਹੈਗਾ ਉਹ ਪੂਰੇ ਇੰਡੀਆ ਵਿੱਚ ਕਾਫੀ।
ਅਸੀਂ ਸੋਚਿਆ ਸੀ ਅੱਜ ਰਸ਼ ਨਹੀਂ ਹੋਣਾ।
ਉਹ ਬੱਚਿਓ ਗੱਲ ਸੁਣੋ, ਤੇ ਮੈਨੂੰ ਉਹ ਜੁੱਤੇ ਜਿੱਥੇ ਉਤਾਰ ਦੇ ਉੱਥੇ ਲੈ ਜਾਓ।
ਹਾਂਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸ਼ਾਬਾਸ਼, ਲੈ ਵੀ ਬੇਟਾ, ਤੇਰਾ ਜਿਹੜੀ ਇਹ ਸੇਵਾ ਸਫਲ ਹੋ ਗਈ।
ਚਲੋ।
ਕਿਹੜੇ ਪਿੰਡੋਂ ਆਇਆ
ਮੈਂ ਅੰਮ੍ਰਿਤਸਰ ਦਾ ਹੀ ਆ।
ਤੇ ਕਾਹਦਾ ਕੰਮ ਕਾਰ ਕਰਦਾ?
ਹਾਂਜੀ।
ਵੀ ਜ਼ਿਆਦਾ ਅੜਿਆ ਨਾ ਰਹੀਂ।
ਠੀਕ ਆ।
ਜੇ ਅੜ ਕੇ ਰਹੇਂਗੇ ਤੇ ਫਿਰ ਕਿਸ਼ਤਾਂ ਨਹੀਂ ਲੱਥਣੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਕੋਈ ਮਿਲਦੀ ਜਿੱਥੇ ਤੈਨੂੰ
ਜਿੱਥੇ ਗਵਾਰਾ ਖਾਂਦੀ।
ਜਿੱਥੇ ਕਿ ਵਾਰਾ ਖਾਂਦੀ ਨਾ, ਗਾਹਕ ਵੀ ਖੁਸ਼ ਹੋ ਜਾਏ ਤੇ ਤੂੰ ਵੀ ਖੁਸ਼ ਹੋ ਜਾਏ, ਤਾਂ ਕਿਸ਼ਤਾਂ ਲੱਥਣੀਆਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤੇ ਹੋ ਗਿਆ ਵਿਆਹ?
ਵਿਆਹ ਹੋ ਗਿਆ।
ਕਿੰਨੇ ਬੱਚੇ?
ਬੱਚਾ ਇੱਕ ਮੁੰਡਾ ਆ।
ਤੇ ਬਸ ਬੜਾ ਸਵਾ ਲੱਖ ਸੇ ਇੱਕ ਲੜਾਊ ਗੁਰੂ ਗੋਬਿੰਦ ਸਿੰਘ ਨਾਮ ਗਾਊ।
ਬੜਾ ਕੇ ਬਿਲਕੁਲ ਬਿਲਕੁਲ ਬਿਲਕੁਲ।
ਉਹਨੂੰ ਪੜ੍ਹਾ ਲਿਖਾ, ਖਵਾਲ ਪਿਆਲ।
ਹੂੰ ਹੂੰ।
ਤੂੰ ਕਿੰਨੀ ਪੜ੍ਹਾਈ ਕੀਤੀ ਹੈ?
ਮੈਂ ਬਾਰਾਂ ਹੀ ਪੜ੍ਹਿਆ।
ਤੇ ਉਹਨੂੰ ਨਾ ਨਾ ਬਾਰਾਂ ਕਰਾਈ, ਉਹਨੂੰ ਚੌਵੀ ਕਲਾਸਾਂ ਕਰਾਈ।
ਨਹੀਂ ਨਹੀਂ, ਉਹਨੂੰ ਵੱਧ ਪੜਾਵਾਂਗੇ। ਠੀਕ ਹੈ ਜੀ।
ਕਿੰਨੀਆਂ ਭਲਾ?
ਚੌਵੀ।
ਤਾਂ ਗੱਲ ਬਣਨੀ। ਆ ਨਾਲ ਕੌਣ ਕਹਿੰਦਾ ਚੌਵੀ?
ਠੀਕ। ਇਹ ਮੇਰੀ ਘਰ ਵਾਲੀ ਆ।
ਓ ਵਾਹ, ਇਹ ਕਿਹੜਾ ਪਿੰਡ ਪੁੱਤ ਤੇਰਾ?
ਇਹਦਾ ਚੰਡੀਗੜ੍ਹ।
ਹੈਂ?
ਚੰਡੀਗੜ੍ਹ।
ਹੈਂ, ਮੈਂ ਕਿਹਾ ਉੱਚੀ ਵੀ ਕੌਣ ਬੋਲ ਪਿਆ। ਅੱਛਾ, ਤੇ ਅੱਜ ਮੱਥਾ ਟੇਕਣ ਆਏ ਦੋਵੇਂ?
ਹਾਂ। ਹਾਂ, ਨਹੀਂ, ਚੌਵੇਂ ਜਾਣੇ ਆਏ, ਦੋ ਭੈਣਾਂ ਆਈਆਂ ਨਾਲ ਮੇਰੀਆਂ।
ਤੇਰੀਆਂ ਦੋ ਭੈਣਾਂ?
ਹਾਂ।
ਇੱਕ ਤੇਰੀ ਘਰ ਦੀ, ਤਿੰਨ ਤੇ ਇੱਕ ਤੂੰ ਚਾਰ।
ਇੱਕ ਮੇਰਾ ਇੱਕ ਮੇਰਾ ਮੁੰਡਾ, ਪੰਜ।
ਮੁੰਡਾ, ਵਾਹ ਵੀ ਅੱਜ ਤੇ ਸਾਰਾ ਪਰਿਵਾਰ ਆਇਆ।
ਹਾਂ।
ਇੱਥੇ ਕਿਹੜੀ ਜਗ੍ਹਾ ਰਹਿਣਾ?
ਇੱਥੇ ਮੈਂ ਰਹਿਣਾ ਵਾਂ ਆਪਣੇ
ਛਾਟੇ ਕਿੱਥੇ ਕਰਕੇ?
ਉੱਥੇ ਉੱਥੇ ਉੱਥੇ।
ਪਸ਼ੌਰੀ ਦਾ ਕੰਮ।
ਹਾਂ, ਬਸ ਉੱਥੇ ਹੀ ਲੱਗ ਗਈ ਉਹਦੇ।
ਤੇ ਤੁਸੀਂ ਵੀ ਪਸ਼ੌਰੀ ਹੀ ਜੇ?
ਨਹੀਂ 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 ਨਹੀਂ, ਅਸੀਂ ਜੱਟ।
ਹਾਂ ਹੈਂ?
ਬਿਲਕੁਲ ਬਿਲਕੁਲ।
ਆਹੋ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਬੇਟਾ, ਮੈਂ ਤੈਨੂੰ ਮੈਂ ਦੱਸਦਾ
ਹਾਂਜੀ।
ਭਈ ਮੈਂ ਘਰ ਦਾ ਨਾ ਘਾਟ ਦਾ, ਤਿੰਨ ਭਰਾ ਮਰ ਗਏ ਤੇ ਦੋ ਭੈਣਾਂ ਮਰ ਗਈਆਂ।
ਅੱਛਾ ਜੀ।
ਓਹੋ। ਤੇ ਇਕੱਲਾ ਹੀ ਆ ਮੈਂ।
ਠੀਕ ਆ।
ਤਾਂ ਹੀ ਤੇ ਕਿਹਾ ਵੀ ਆਵਾਂਗੇ ਇੱਕ ਦਿਨ ਤੇਰੇ ਘਰੋਂ।
ਨਹੀਂ, ਬੱਚੇ?
ਬੱਚੇ ਮੈਂ ਵਿਆਹ ਹੀ ਨਹੀਂ ਕਰਾ।
ਅੱਛਾ।
ਮੈਨੂੰ ਉੱਪਰੋਂ ਉਧਰੋਂ ਆਵਾਜ਼ ਆਈ ਵੀ ਵਿਆਹ ਨਾ ਕਰਾਈ।
ਠੀਕ ਆ।
ਉੱਥੋਂ ਆਵਾਜ਼ ਆਈ ਵੀ ਵੇਖੀ ਪਿਆਰ ਨਾ ਕਰੀ, ਨਹੀਂ ਤੇ ਰੁੱਲ ਜਾਏਗਾ।
ਹਾਂ,
ਕੀ?
ਸਹੀ ਗੱਲ ਆ, ਪਿਆਰ ਨਾ ਕਰੀ ਨਹੀਂ ਤੇ ਰੁੱਲ ਜਾਏਗਾ।
ਰੁੱਲ ਜਾਏਗਾ। ਇਹ ਮੈਂ ਆਪਣੇ ਦੱਸੀ ਪਿਓ ਨੂੰ ਗੱਲ।
ਠੀਕ ਆ।
ਉਹਨੇ ਆਪਣੀ ਮਾਂ ਨੂੰ ਕਹਿਤਾ ਵੀ ਭਾਈ ਗੱਲ ਸੁਣ ਲਾ, ਇਹ ਨਿਆਣਾ ਹੈ, ਜਿਹਨੂੰ ਕੋਈ ਪਤਾ ਨਹੀਂ ਪਿਆਰ ਕੀ ਚੀਜ਼ ਹੈ।
ਹੂੰ। ਬਿਲਕੁਲ।
ਪਰ ਇਹ ਕਿਉਂ ਕਹਿ ਰਿਹਾ ਵੀ ਵੇਖੀ ਪਿਆਰ ਨਾ ਕਰੀ ਤੇ ਰੁੱਲ ਜਾਏਗਾ? ਇਹ ਕੋਈ ਆਵਾਜ਼ ਆ।
ਬਿਲਕੁਲ ਬਿਲਕੁਲ। ਹੂੰ।
ਕੀ ਕੀ ਸਮਝਿਆ?
ਕੀ ਵਾ? ਨਹੀਂ, ਮੈਂ ਨਹੀਂ ਸਮਝਿਆ।
ਉਹ ਕਹਿੰਦਾ ਵੀ ਇਹ ਆਵਾਜ਼ ਆ ਕੋਈ।
ਇਹ ਆਵਾਜ਼ ਆ ਕੋਈ।
ਹਾਂ, ਇਹ ਆਵਾਜ਼ ਆ, ਨਹੀਂ ਤੇ ਇਹਨੂੰ ਕੀ ਪਤਾ ਪਿਆਰ ਕੀ ਚੀਜ਼ ਆ।
ਹੂੰ। ਬਿਲਕੁਲ ਬਿਲਕੁਲ।
ਇਹਨੇ ਮਾਤਾ ਵਿਆਹ ਵੀ ਨਹੀਂ ਕਰਾਉਣਾ ਹੈਂ।
ਹੂੰ। ਹਾਂਜੀ ਹਾਂਜੀ।
ਆਹੋ, ਤੇ ਵੇਖ ਮੈਂ ਨਹੀਂ ਕਰਾ ਵਿਆਹ।
ਠੀਕ।
ਉਹ ਕਹਿੰਦੀ ਵੀ ਸਾਨੂੰ ਵੀ ਦੱਸ ਕਿਉਂ? ਕਹਿੰਦਾ ਇਹ ਦੱਸਣ ਵਾਲੀ ਗੱਲ ਨਹੀਂ ਗੀ।
ਹੂੰ।
ਆਹੋ ਆਹੋ। ਹੁਣ ਆ ਵੇਖੋ ਕਿਰਪਾ, ਜਿਹੜੀ ਚੀਜ਼ ਮੂੰਹੋਂ ਕੱਢੀ ਦੀ ਉਹ ਪੂਰੀ ਹੋ ਜਾਂਦੀ, ਲੋਕੀ ਮੰਨਦੇ ਆ।
ਕਿਰਪਾ ਬਾਬੇ ਦੀ। ਬਿਲਕੁਲ।
ਹੈਂ?
ਬਿਲਕੁਲ।
ਤੇ ਬਾਬਾ ਜੀ, ਮੈਂ ਕਿਹਾ ਇਹ ਬਾਬਾ ਪੂਰੀ ਕਰ ਰਿਹਾ, ਅਸੀਂ ਨਹੀਂ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ। ਉਹ ਕਢਾਉਂਦਾ ਆਵਾਜ਼ਾਂ।
ਬਾਜਾਂ ਤੇ ਉਹਨੇ ਕਢਾਉਣੀਆਂ।
ਹਾਂ, ਉਹਨੇ ਘਵਾਉਣਾ, ਆਪਾਂ ਕੌਣ ਕਹਿਣ ਵਾਲੇ।
ਹੈਂ? ਇਹ ਆਪਣਾ ਮਕਾਨ ਪਾਇਆ ਜੀ?
ਮਕਾਨ ਹਾਂਜੀ ਆਪਣਾ ਹੀ ਹੈ ਜੀ।
ਕਿੰਨੀ ਜਗ੍ਹਾ 'ਚ ਲਿਆ ਜੀ?
ਇਹ ਮਕਾਨ ਵੀ ਅਸੀਂ ਜੋੜੇ ਜੋੜੇ ਜਮ੍ਹਾਂ ਕਰਾ ਕੇ ਹੱਥ ਧੋ ਕੇ ਆ ਗਏ ਆ। ਇਹ ਆਪਣੀ ਫੈਮਿਲੀ ਆ ਤੇ ਆਪਾਂ ਹੁਣ ਚੱਲੇ ਅੰਦਰ ਮੱਥਾ ਟੇਕਣ ਤੇ ਦਰਬਾਰ ਤੇ ਪਹੁੰਚ ਗਏ ਆ ਬਾਬਾ ਜੀ ਦੇ ਦਰਸ਼ਨ। ਰਸ਼ ਬਹੁਤ ਆ। ਅਸੀਂ ਸੋਚਿਆ ਸੀਗਾ ਵੀ ਰਸ਼ ਘੱਟ ਹੋਣਾ ਸੋਮਵਾਰ ਕਰਕੇ, ਪਰ ਅੱਜ ਰਸ਼ ਬਹੁਤ ਆ। ਮਿਲਦੇ ਤੁਹਾਨੂੰ ਅੱਗੇ। ਰਸ਼ ਕਿੰਨਾ ਜ਼ਿਆਦਾ। ਹੈਲੋ।
ਬਹੁਤ ਜ਼ਿਆਦਾ ਰਸ਼ ਆ। ਕੌਣ ਆ? ਫਤਿਹ ਕਿੱਥੇ ਆ? ਬਾਬੇ ਘਰੇ ਹੈ? ਬਾਬੇ ਘਰੇ ਆਇਆ ਫਤਿਹ। ਅਸੀਂ ਆਏ ਆ ਜੀ ਦਰਬਾਰ ਸਾਹਿਬ ਮੱਥਾ ਟੇਕਣ ਫਤਿਹ ਦੇ ਨਾਲ ਨਾਲ ਫਤਿਹ ਦੀ ਮੰਮੀ। ਹੈਲੋ ਕਰ ਦੋ, ਹੈਲੋ ਕਰ ਦੋ ਸਾਰਿਆਂ ਨੂੰ।
ਨਾ ਨਾ ਕਰਦਿਆਂ ਕਰਦਿਆਂ ਅੱਜ ਦਰਬਾਰ ਸਾਹਿਬ ਆਈ ਹਾਂ ਪਤਾ।
ਤੇ ਹੋਰ।
ਹਰ ਵਾਰੀ ਕੁਛ ਨਾ ਕੁਛ ਇਦਾਂ ਦਾ ਆ ਜਾਂਦਾ ਸੀ, ਆਇਆ ਹੀ ਨਹੀਂ ਜਾਂਦਾ ਸੀ। ਤੇ ਫਾਈਨਲੀ ਬਾਬੇ ਨੇ ਲੈ ਹੀ ਆਂਦਾ।
ਬਿਲਕੁਲ।
ਸ਼ੁਕਰ ਹੈ ਦਾਤਿਆ ਤੇਰਾ।
ਨਿਕਲ ਆਓ ਫੋਨ 'ਚ, ਸਟ੍ਰੀਕਾਂ ਬਾਅਦ 'ਚ ਪਾ ਲਿਓ। ਹੂੰ ਬਾਬੇ ਘਰ ਆਇਆ ਹੈ? ਓਏ, ਬਾਬੇ ਘਰ ਆਇਆ?
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ।
ਓਏ ਬੰਦੇ ਬਣੋ। ਕੀ ਹੈ ਵਾ ਹੈ? ਅੰਮਾ, ਅੰਮਾ ਓਏ ਆ ਗਈ ਪਿੱਛੇ। ਉਹ ਲਾਈਨ ਚੱਲ ਪਈ, ਲਾਈਨ ਚੱਲ ਪਈ, ਲਾਈਨ ਚੱਲ ਪਈ। ਚਲੋ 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 ਚਲੋ, ਲਾਈਨ ਚੱਲ ਪਈ, ਲਾਈਨ ਚੱਲ, ਚਲੋ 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 ਚਲੋ, ਲਾਈਨ ਚੱਲ ਪਈ ਲੈ।
ਚੱਲ ਜੋਗਨ ਤੇ ਪਾਉ ਭਾਤ ਬਚਾਵੇ, ਚੱਲ ਜੋਗਨ ਤੇ ਪਾਉ ਭਾਤ ਬਚਾਵੇ। ਸਤਰ ਅਨੇਕ ਸੰਪੂਰਨਾ ਭੇਟ ਨ ਪਾਵੇ। ਔਰ ਕੀ ਬਾਤ ਕਹਾ ਕੇ।
ਲਓ ਜੀ ਬਾਬਾ ਜੀ ਮੱਥਾ ਲਿਆ ਟੇਕ ਤੇ ਹੁਣ ਚੱਲੇ ਘਰ ਨੂੰ।
ਫਤਿਹ, ਫਤਿਹ ਕਿੱਥੇ? ਫਤਿਹ, ਫਤਿਹ ਕੀ ਹੋਇਆ?
ਤੈਨੂੰ ਉਲਟੀ ਆਏ ਨਹੀਂ।
ਕਿੱਥੇ ਚੱਲਿਆ ਵਾਂ? ਕਿੱਥੇ ਜਾਣਾ ਹੁਣ?
ਚੱਪਲ ਪਾਉਣ। ਪਤਾ ਕੀ ਲੈਣਾ ਵਾ? ਚੱਪਲ।
ਸਸਤੇ ਹੀ ਸਰ ਗਿਆ।
ਕੀ ਲੈਣਾ ਵਾ?
ਅਰੇ ਵੀਹ ਰੁਪਏ ਪੈਕਟ, ਵੀਹ ਰੁਪਏ ਪੈਕਟ, ਵੀਹ ਰੁਪਏ ਪੈਕਟ, ਵੀਹ ਰੁਪਏ ਪੈਕਟ, ਵੀਹ ਰੁਪਏ ਪੈਕਟ।
ਕੀ ਲੈਣਾ ਵਾ? ਮੈਂ ਨਾ ਨਹੀਂ, ਬਸ ਆਹੀ ਲੈ ਲਾ ਤੂੰ ਬਸ। ਚੱਲ, ਇਹਨੇ ਖਾਣੀ ਨਹੀਂ ਹੈਗੀ ਆ ਸੁਖਮਨਾ।
ਆਖਿਆ ਇਹ ਪਿੱਛੋਂ ਕਰਕੇ ਬਣਾ। ਮੇਰੀ ਨਹੀਂ ਬਣਾਉਣੀ, ਉਹਦੀ ਇਕੱਲੇ ਦੀ ਬਣਾਉਣੀ ਆ। ਹੈਲੋ, ਹਟ ਜਾ, ਬੰਦ ਹੋ ਜਾਣਾ ਇਹਨੇ। ਪੰਗੇ ਲੈਣੋਂ ਹਟਣਾ ਨਹੀਂ ਅਸੀਂ। ਮੈਂ ਪਿੱਛੇ ਪਾਇਆ ਕਰਨਾ, ਅੱਗੇ ਨਹੀਂ ਪਾਇਆ ਕਰਨਾ ਤੈਨੂੰ ਅੱਗੇ ਤੋਂ, ਠੀਕ ਆ? ਹੈਲੋ, ਤੇਰੇ ਨਾਲ ਗੱਲ ਹੋਣ ਡਈ ਆ, ਤੈਨੂੰ ਕਿਹਾ ਵਾ ਪਿੱਛੇ ਪਾਵਾਂ ਤੈਨੂੰ ਹੁਣੇ ਹੀ ਹੈਂ। ਹੁਣ ਮੈਂ ਚੁੱਪ ਹੋ ਗਿਆ ਜੀ, ਹੁਣ ਸੁਸਰੀ ਵਾਂਗੂ ਸੌਂ ਗਿਆ ਈ ਉਹ, ਆਵਾਜ਼ ਨੀ ਨਿਕਲਣੀ ਹੁਣ ਇਹਦੀ।
ਚੱਲ ਆ ਪਿੱਛੇ ਆ।
ਚੱਲ ਪਿੱਛੇ, ਚਲੋ ਰੋਕੋ ਮੋਟਰਸਾਈਕਲ, ਪਿੱਛੇ ਬਿਠਾਓ।
ਚਲੋ।
ਚਲੋ ਇਹਨੂੰ ਪਿੱਛੇ ਬਿਠਾਓ। ਨਾ ਨਾ ਕੀ ਪਿੱਛੇ ਬਹਿ ਤੂੰ, ਅੱਗੇ ਮੋਟਰਸਾਈਕਲ ਬੰਦ ਕਰ ਦੇਗਾ। ਬੰਦ ਕਰ।